ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਆਪਣੇ YouTube channel Sweety Boutique ਤੇ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਪਿਆਰੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ। 1800, 2000 ਵਾਲਾ ਸੂਟ ਸਿਰਫ ਔਰ ਸਿਰਫ 1375 ਰੁਪਏ ਚ ਦੇ ਰਹੇ ਹਾਂ ਤੇ ਪਿਓਰ 100% ਕਾਟਨ ਹੋਊਗੀ ਜੀ। ਜੇ ਕਹਿ ਰਹੀ ਹਾਂ ਕਾਟਨ ਹੈ ਤਾਂ ਬਿਲਕੁਲ ਪਿਓਰ ਕਾਟਨ ਦੇ ਹੋਣਗੇ, ਫੁੱਲ ਪਿਓਰ ਦੇ ਦੁਪੱਟੇ ਹੋਣਗੇ, ਡਿਜ਼ਾਈਨਰ ਸਾਰੇ ਸੂਟ। ਬਹੁਤ ਪਿਆਰੇ ਪਿਆਰੇ ਪੀਸ ਹੈ ਇਹਨਾਂ 'ਚ, ਕਾਫੀ ਉੱਚੀ ਰੇਂਜ ਦੇ ਵੀ ਹੈਗੇ ਆ ਤੇ ਸਾਰੇ ਮੈਂ ਇੱਕੋ ਰੇਟ 'ਚ ਸੇਲ 'ਚ ਕੱਢੇ ਹੋਏ ਆ ਅੱਜ। ਤੇ ਜਿਨ੍ਹਾਂ ਨੂੰ ਪੀਸ ਪਸੰਦ ਆਂਦਾ ਹੈ, ਸਕਰੀਨਸ਼ਾਟ ਲੈ ਕੇ ਆਪਣੇ WhatsApp number ਤੇ ਭੇਜਣਾ ਹੁੰਦਾ ਹੈ। ਮੈਸੇਜ ਦਾ ਰਿਪਲਾਈ ਆਪਾਂ ਜ਼ਰੂਰ ਕਰਦੇ ਹਾਂ, ਚਾਹੇ ਥੋੜਾ ਜਿਹਾ ਲੇਟ ਹੋ ਜਾਏ, ਬਟ ਜ਼ਰੂਰ ਕਰਦੇ ਹਾਂ। ਠੀਕ ਹੈ ਜੀ। ਤੇ ਜਿਹੜੀ ਪੇਮੈਂਟ ਆਪਣੀ ਹੈਗੀ ਹੈ ਜੀ, ਆਨਲਾਈਨ ਰਹਿੰਦੀ ਹੈ, COD ਆਪਾਂ ਨਹੀਂ ਕਰਦੇ। ਦੇਖੋ ਜੀ, ਆਪਣਾ ਸਭ ਤੋਂ ਪਹਿਲਾ ਪੀਸ 101% ਕਾਟਨ, ਬਹੁਤ ਫਾਈਨ ਸੁਪੀਰੀਅਰ ਕਾਟਨ ਹੈ ਜੀ। ਜਿਨ੍ਹਾਂ ਨੂੰ ਪਤਾ ਹੈ ਫੈਬਰਿਕ ਦੇ ਬਾਰੇ, ਪਛਾਣ ਜੂਗਾ ਦੇਖ ਕੇ ਹੀ ਸੂਟ। ਇਹ ਬੈਕ ਸਾਈਡ ਹੈ ਜੀ, ਠੀਕ ਹੈ। ਇਹ ਫਰੰਟ ਹੈ, ਦੇਖੋ ਫਰੰਟ ਤੇ ਡੋਰੀ ਦਾ ਕੰਮ ਹੈ ਜੀ ਸਾਰਾ, ਤੇ ਪੂਰਾ ਪਿੰਟੈਕਸ ਵਿੱਚ ਇਹ ਹੈਂਡ ਦੇ ਇਦਾਂ ਬਣਾ ਬਣਾ ਕੇ ਲਗਾਏ ਹੋਏ ਆ। ਇਹ ਬਲੌਕ ਪੇਂਟ ਜਿਹਾ ਕਰਿਆ ਹੋਇਆ ਵਿੱਚ, ਬਹੁਤ ਪਿਆਰਾ ਜਿਹਾ ਪੀਸ ਬਣਾਇਆ ਹੋਇਆ ਜੀ, ਫੁੱਲ ਪਿਓਰ ਦੇ ਦੁਪੱਟੇ ਨਾਲ। ਇਹ ਤੁਹਾਨੂੰ 101% ਕਾਟਨ ਦੇ ਰਹੇ ਹਾਂ, ਬਿਲਕੁਲ ਬਾਰ-ਬਾਰ ਕਹਿ ਰਹੀ ਹਾਂ ਜੀ, ਬਿਲਕੁਲ ਕਾਟਨ ਆ। ਇਹ ਦੇਖੋ, ਇਹ ਤੁਹਾਨੂੰ ਬਹੁਤ ਪਿਆਰੀ ਜਿਹੀ ਪ੍ਰਿੰਟਡ, ਛੋਟੇ ਛੋਟੇ ਪ੍ਰਿੰਟ 'ਚ ਮਿਲ ਰਹੀ ਹੈ ਬਾਟਮ। ਤੇ ਇੱਕ ਹੋਰ, ਹੁਣ ਜਿਹੜੀਆਂ ਵੀਡੀਓ ਪਾ ਰਹੀ ਹਾਂ ਮੈਂ, 2 ਤੇ 3 ਦਿਨ ਲਗਾਤਾਰ ਵੀਡੀਓ ਪਾਉਂਗੇ, ਇਹ ਵੀਡੀਓ ਸੇਲ ਦੀਆਂ ਰਹੂੰਗੀ ਜੀ। ਉਸ ਤੋਂ ਬਾਅਦ ਆਪਣਾ ਫਰੈਸ਼ ਚ ਆ ਜਾਣਾ, ਫੇਰ ਆਪਣੇ ਕੋਲ ਕਾਟਨ ਦਾ ਕੁਝ ਵੀ ਸਟਾਕ ਨਹੀਂ ਹੋਣਾ। ਜਿੱਦਾਂ ਹੁਣ ਪਿੰਕੀ ਦੇ ਪਾਏ ਸੀ, ਉਹ ਮੇਰੀ ਲਾਸਟ ਵੀਡੀਓ ਸੀ ਜੀ, ਪਿੰਕੀ ਦਾ ਆਲ ਕਲੀਅਰ ਹੋ ਗਿਆ। ਹੁਣ ਜਿੱਦਾਂ ਹੁਣ ਤੱਕ ਵੀ ਮੈਸੇਜ ਆ ਰਹੇ ਹੈ, ਪਿੰਕੀ ਦਾ ਜੋ ਵੀ ਮੇਰੇ ਕੋਲ ਹੈਗਾ ਹੈ ਜੀ, ਸਟੇਟਸ ਤੇ ਅਸੀਂ ਲਗਾਤੇ ਸੀ, ਉਹਨਾਂ 'ਚ ਵੀ ਕਾਫੀ ਸੇਲ ਹੋ ਗਏ ਹੈ। ਹੁਣ ਪਿੰਕੀ ਨਹੀਂ ਆਊਗੀ। ਤੇ ਜਿਹੜੇ ਹੁਣ ਇਹ ਪਿਓਰ ਦੇ ਚੁੰਨੀਆਂ ਦੇ ਸੂਟ ਹੈ, ਇਹ ਵੀ ਇੱਕ ਇੱਕ ਹੀ ਵੀਡੀਓ ਮਿਲ ਰਹੀ ਹੈ ਤੁਹਾਨੂੰ, ਬਿਲਕੁਲ ਕਲੀਅਰੈਂਸ ਸੇਲ, ਬਿਲਕੁਲ ਕਲੀਅਰੈਂਸ ਸੇਲ ਹੈ ਜੀ। ਆਹ ਦੇਖੋ, ਇਹ ਤੁਹਾਨੂੰ ਦੁਪੱਟਾ ਮਿਲ ਰਿਹਾ ਫੁੱਲ ਪਿਓਰ ਦਾ, ਚਾਰੋਂ ਪਾਸੇ ਤੁਹਾਨੂੰ ਕਾਟਨ ਦੀ ਲੇਸ ਮਿਲ ਰਹੀ ਹੈ, ਕਿਉਂਕਿ ਇਹ ਸੀਜ਼ਨ 'ਚ ਬਹੁਤ ਉੱਚੀ ਰੇਂਜ ਦੇ ਪੀਸ ਹੁੰਦੇ ਆ, ਸਭ ਨੂੰ ਇਹ ਪਤਾ ਹੈ। 1800-1800, 2-2000, 22-2200 ਚ ਵੀ ਇਹ ਸੂਟ ਮਿਲਦੇ ਆ। ਠੀਕ ਹੈ ਜੀ। ਇਹ ਤੁਹਾਨੂੰ 1375 ਰੁਪਏ ਚ ਪੀਸ ਮਿਲ ਰਿਹਾ। ਇੱਕ ਮੈਂ ਖੁਦ ਵੀ ਵੇਅਰ ਕੀਤਾ ਹੋਇਆ ਇਸੇ ਟਾਈਪ ਦਾ ਪੀਸ ਹੈ ਜੀ। ਦੇਖੋ ਬਿਲਕੁਲ ਇਹ ਸੀਜ਼ਨ ਚ 1800-1800, 2-2000 ਦੇ ਆਰਾਮ ਨਾਲ ਸੂਟ ਗਏ ਆ ਜੀ, ਕਿਉਂਕਿ ਦੇਖ ਕੇ ਸਭ ਨੂੰ ਪਤਾ ਚੱਲ ਜਾਊਗਾ ਇਹ ਕਿਹੜੇ ਸੂਟ ਹੈ, ਕਿਸ ਰੇਂਜ ਦੇ ਸੂਟ ਹੈ। ਇਹ ਦੇਖੋ ਚਿਕਨ ਦੇ, ਇਹ ਦੇਖੋ ਬਹੁਤ ਪਿਆਰੇ ਜਿਹੇ ਚਿਕਨ ਦੇ ਤੇ ਵਿੱਚ ਪੇਂਟ ਕੀਤਾ ਹੋਇਆ ਹੈ, ਕਿਉਂਕਿ ਇਸ ਰੇਂਜ ਦੇ ਸੂਟ ਨਹੀਂ ਹੈ ਜੀ। ਇਹ ਕਲੀਅਰੈਂਸ ਸੇਲ ਹੈ ਬਿਲਕੁਲ, ਤੇ ਲਾਸਟ ਹੀ ਵੀਡੀਓ ਰਹੂਗੀ ਜੀ ਇਹਨਾਂ ਦੀ ਫੁੱਲ ਪਿਓਰ ਦੀ ਚੁੰਨੀਆਂ ਦੇ। ਦੇਖੋ ਜਿੱਦਾਂ ਅਸੀਂ ਵਾਸ਼ ਕਰਕੇ, ਮੈਂ ਤਾਂ ਇਹਨੂੰ ਪੂਰਾ ਖੋਲ ਲਿਆ ਜੀ, ਜਿੱਦਾਂ ਮੇਰੀ ਚੁੰਨੀ ਦੇਖੋ ਪੂਰੀ ਖੁੱਲੀ ਹੋਈ ਹੈ, ਅਸੀਂ ਇਹਨੂੰ ਵਾਸ਼ ਕਰ ਲਿਆ ਤੇ ਪੂਰਾ ਮੇਰੀ ਤਾਂ ਰੈਡੀ ਹੈ। ਹੁਣ ਇਹ ਸਿਰਫ ਫਰੈਸ਼ ਚ ਹੈ, ਵਾਸ਼ ਕਰਕੇ ਪ੍ਰੈਸ ਕਰਕੇ ਨਾ ਪੂਰਾ ਖੁੱਲ ਜਾਣਾ ਹੈ ਜੀ ਇੰਨਾ।
ਲੰਬਾ ਚੌੜਾ ਖੂਬ ਦੁਪੱਟਾ ਬਣ ਜਾਂਦਾ ਹੈ 2.5 ਮੀਟਰ ਦਾ। ਲੇਸ ਲੱਗੀ ਹੋਈ ਹੈ, ਪੂਰੀ ਪੱਟੀ ਲੱਗੀ ਹੋਈ ਹੈ, ਬਹੁਤ ਸੋਹਣਾ ਪੀਸ ਆ, ਸਿਰਫ ਔਰ ਸਿਰਫ 1375 ਰੁਪਏ ਚ। ਨੈਕਸਟ ਪੀਸ ਇਹ ਦੇਖੋ ਜੀ, ਪਿਓਰ ਕਾਟਨ ਆ। ਇਹ ਸ਼ਰਟ ਹੈ ਜੀ, ਦੇਖੋ ਇਹ ਟਾਈ ਪੱਟੀ ਬਣੀ ਹੋਈ ਹੈ, ਇਹ ਬਾਟਮ ਹੈ, ਇਹ ਪਿਓਰ ਦਾ ਦੁਪੱਟਾ ਜੀ ਤੁਹਾਡਾ। ਇਹ ਦੇਖੋ ਖੂਬ ਲੰਬਾ ਚੌੜਾ ਦੇਖ ਸਕਦੇ ਆ ਤੁਸੀਂ, ਬਹੁਤ ਸੋਹਣਾ ਪਿਓਰ ਦਾ ਦੁਪੱਟਾ ਬੰਦੇਜ ਦਾ। ਨੈਕਸਟ ਕਲਰ ਬੜਾ ਪਿਆਰਾ ਜਿਹਾ ਮਿੱਠਾ ਮਿੱਠਾ ਜਿਹਾ ਯੈਲੋ। ਇਹ ਦੇਖੋ, ਇਹ ਪਿੰਕ ਨਾਲ ਸੀਕੁਐਂਸ ਨਾਲ ਕੰਮ ਕਰਿਆ ਹੋਇਆ, ਇਹ ਬੰਦੇਜ ਦਾ ਪਿੰਕ ਦੁਪੱਟਾ ਤੇ ਇਹ ਤੁਹਾਨੂੰ ਬਾਟਮ ਮਿਲ ਰਹੀ ਹੈ। ਠੀਕ ਹੈ ਜੀ, ਹੁਣ ਆਪਣਾ ਮੌਕੇ ਦਾ ਫਟਾਫਟ ਫਾਇਦਾ ਉਠਾਣਾ ਜੀ, ਇਹਨਾਂ 'ਚ ਕੋਈ ਵੀ ਸੂਟ ਛੱਡਣ ਵਾਲਾ ਨਹੀਂ ਹੈ, ਹਰ ਚੀਜ਼ ਆਪਣੀ ਕੁਆਲਿਟੀ ਹੈ ਜੀ ਹਰ ਸੂਟ ਦੀ। ਕੋਈ ਵੀ ਸੂਟ ਇਹਨਾਂ 'ਚ ਇਹੋ ਜਿਹਾ ਨਹੀਂ ਹੈਗਾ ਜਿਹੜਾ ਪਾਉਣ ਵਾਲਾ ਨਾ ਹੋਵੇ, ਐਨ ਵਧੀਆ ਸੂਟ ਹੈ ਜੀ ਜਿਹੜੇ ਡਿਜ਼ਾਈਨਰ ਸੂਟ ਮਿਲਦੇ ਆ। ਇਹ ਰਿਓਨ ਕਾਟਨ ਹੈ, ਇਹ ਭਾਰੀ ਹੁੰਦੀ ਹੈ ਨਾ, ਠੰਡੀ ਠੰਡੀ ਜੀ ਰਿਓਨ ਕਾਟਨ ਜਿਹੜੀ 'ਚ ਬਲ ਨਹੀਂ ਪੈਂਦਾ ਹੈ, ਰਫ ਐਂਡ ਟਫ ਯੂਜ਼ ਕਰੋ। ਇਹ ਬਟਨ ਪੱਟੀ ਲੱਗੀ ਹੋਈ ਹੈ, ਇਹ ਤੁਹਾਨੂੰ ਇਹਦੀ ਬਾਟਮ ਮਿਲ ਰਹੀ ਹੈ ਜੀ। ਇਹ ਮਿਲੇਗਾ ਪਿਓਰ ਦਾ ਦੁਪੱਟਾ, ਸਿਰਫ ਔਰ ਸਿਰਫ 1375 ਰੁਪਏ। ਲਿਓ ਜੀ ਨੈਕਸਟ ਪੀਸ, ਬਲੈਕ ਕਲਰ, ਬਿਲਕੁਲ ਮਿੱਠੀ ਮਿੱਠੀ ਕੱਚੀ ਕੱਚੀ ਜੀ ਕਾਟਨ। ਆ ਦੇਖੋ ਖੂਬ ਲੰਬਾਈ ਚੌੜਾਈ ਹੈ, ਦੇਖ ਸਕਦੇ ਆ। ਇਹ ਪਿੰਕ ਕਲਰ ਦੀ ਬਾਟਮ ਤੇ ਇਹ ਤੁਹਾਨੂੰ ਮਿਲ ਰਿਹਾ ਬਹੁਤ ਪਿਆਰਾ ਜਿਹਾ ਬੰਦੇਜ ਦਾ ਦੁਪੱਟਾ, ਫੁੱਲ ਪਿਓਰ ਦੀ ਚੁੰਨੀਆਂ ਦੇ ਨਾਲ ਡਿਜ਼ਾਈਨਰ ਪੀਸ। ਨੈਕਸਟ ਕਲਰ ਆ ਦੇਖੋ ਜੀ, ਲੰਬਾਈ ਚੌੜਾਈ ਦਾ ਕੋਈ ਇਸ਼ੂ ਨਹੀਂ ਹੈਗਾ, ਫੁੱਲ ਪੀਸ ਹੈ। ਦੇਖੋ ਲਾਜਵਾਬ ਪੀਸ, ਕੋਟਾ ਡੋਰੀਆ ਦਾ ਬਿਲਕੁਲ ਸੌਫਟ ਜਿਹਾ ਦੁਪੱਟਾ। ਇਹ ਦੇਖੋ, ਇਹ ਦੇਖੋ ਕੋਟਾ ਡੋਰੀਆ ਦਾ। ਠੀਕ ਹੈ ਜੀ, ਇਹ ਦਿਖਾ ਦਿਓ, ਇਹ ਹੋ ਗਿਆ। ਨੈਕਸਟ ਕਲਰ ਇਹ ਦੇਖੋ, ਸਾਰੇ ਕਲਰ ਡਿਫਰੈਂਟ ਡਿਫਰੈਂਟ ਕਲਰ ਹੈ, ਕੋਈ ਵੀ ਕਲਰ ਇਹੋ ਜਿਹਾ ਨਹੀਂ ਹੈਗਾ ਜਿਹੜਾ ਛੱਡਣ ਵਾਲਾ ਆ। ਆ ਦੇਖੋ ਪੂਰਾ ਹੈਂਡ ਦਾ ਕੰਮ ਦੇਖ ਸਕਦੇ ਆ ਜੀ, ਪੂਰਾ ਦਬਕੇ ਦਾ, ਮਿਰਰ ਦਾ, ਅੱਛੇ ਅੰਦਰ ਬਾਹਰ ਪਾਉਣ ਦੇ ਸੂਟ ਹੈ, ਪਿਓਰ ਕਾਟਨ ਦੇ, ਜਿਨ੍ਹਾਂ ਨੂੰ ਕਾਟਨ ਹੀ ਪਸੰਦ ਹੈ, ਪਿਓਰ ਦੇ ਦੁਪੱਟੇ ਪਸੰਦ ਹੈ ਬੰਦੇਜ ਵਾਲੇ। ਕਿਉਂਕਿ ਇਹ ਲਾਸਟ ਵੀਡੀਓ ਹੈ ਜੀ ਅੱਜ ਆਪਣੀ ਸੇਲ ਦੀ ਕਾਟਨ ਦੇ ਸੂਟਾਂ ਦੀ ਪਿਓਰ ਦੀ ਚੁੰਨੀਆਂ ਨਾਲ। ਠੀਕ ਹੈ ਜੀ, ਇੱਕ ਇਹ ਰਿਹਾ ਜੀ ਪੀਸ ਦੇਖੋ, ਇਹ ਸੂਟ ਨਾ ਰਿਪੀਟ ਮਿਲਣੇ ਆ ਜੀ, ਨਾ ਦੁਬਾਰਾ ਆਣੇ ਆ। ਇੱਕ ਇੱਕ ਪੀਸ ਹੈ ਇਹਨਾਂ ਦਾ। ਇਹ ਦੇਖੋ, ਇਸ ਟਾਈਪ ਦਾ ਇਹਦਾ ਦੁਪੱਟਾ ਆ, ਡਿਜ਼ਾਈਨਰ ਜਿਹਾ ਦੁਪੱਟਾ ਆ, ਟਿਸ਼ੂ ਔਰਗੰਜਾ ਦਾ। ਇਹ ਕੱਟ ਵਰਕ ਹੈ, ਇਹ ਅੱਗੇ ਪੂਰਾ ਬੜਾ ਪਿਆਰਾ ਜਿਹਾ ਪੀਸ ਬਣਾਇਆ ਹੋਇਆ ਗਰਲਿਸ਼ ਲੁੱਕ ਚ। ਨੈਕਸਟ ਪੀਸ ਬਲੈਕ ਕਲਰ। ਇਹ ਦੇਖੋ, ਪੀਸ ਦੀ ਲੁੱਕ ਬੋਲਦੀ ਹੈ ਬਿਲਕੁਲ। ਇਹ ਫਰੰਟ ਕੰਮ ਦੇਖੋ ਕਿੰਨਾ ਪਿਆਰਾ, ਹੈਂਡ ਦਾ ਦਬਕੇ ਦਾ ਕੰਮ ਕਰਿਆ ਹੋਇਆ। 2-2 ਹਜ਼ਾਰ ਦੇ ਪੀਸ ਹੈ ਜੀ ਇਹ। ਆ ਦੇਖੋ, ਹਰੇ ਹੁਣ ਦੇਖਿਓ ਇਹਦੀ ਚੁੰਨੀ, ਲਾਜਵਾਬ ਚੁੰਨੀ ਦੇਖੋ, ਲਾਜਵਾਬ ਪੀਸ, ਫੁੱਲ ਪਿਓਰ ਦਾ ਦੁਪੱਟਾ, ਜ਼ਬਰਦਸਤ ਪੀਸ। ਠੀਕ ਹੈ ਜੀ। ਨੈਕਸਟ ਕਲਰ। ਸਾਰੇ ਸੂਟ ਉਹੀ ਹੈ ਵੀ ਕੋਈ ਕਿਸੇ ਸੈੱਟ ਦਾ ਹੈ, ਕੋਈ ਕਿਸੇ ਸੈੱਟ ਦਾ ਹੈ। ਕਾਫੀ ਕੋਸਟਲੀ ਕੋਸਟਲੀ ਹੈ ਜੀ। ਗੋਟਾ ਪੱਟੀ ਦਾ ਆ ਗਿਆ ਚਿਕਨ ਸੂਟ। ਇਹ ਦੇਖੋ, ਦੇਖੋ, ਕੋਈ ਵੀ ਰੰਗ ਇਹੋ ਜਿਹਾ ਨਹੀਂ ਹੈਗਾ ਵੀ ਜਿਹੜਾ ਆਪਾਂ ਛੱਡ ਸਕਦੇ ਹਾਂ। ਛੋਟਾ ਪ੍ਰਿੰਟ, ਬਹੁਤ ਪਿਆਰਾ ਜਿਹਾ ਛੋਟਾ ਪ੍ਰਿੰਟ ਵਿੱਚ ਗੋਟਾ ਪੱਟੀ ਦਾ ਕੰਮ। ਕੰਮ ਦਿਖਾ ਦਿਓ ਜੀ ਚੰਗੀ ਤਰ੍ਹਾਂ। ਗੋਟਾ ਪੱਟੀ ਦਾ ਬਹੁਤ ਪਿਆਰਾ ਜਿਹਾ ਗਲਾ, ਬਹੁਤ ਪਿਆਰਾ। ਇਹ ਬਾਟਮ ਤੇ ਬਹੁਤ ਲਾਜਵਾਬ ਜਿਹਾ ਮਿਲ ਰਿਹਾ ਦੁਪੱਟਾ, ਪੂਰੀ ਫਿਨਿਸ਼ਿੰਗ ਦੇ ਨਾਲ, ਖੂਬ ਲੰਬਾ ਚੌੜਾ ਦੁਪੱਟਾ ਦੇਖ ਸਕਦੇ ਆ। ਚਾਰੋਂ ਪਾਸੇ ਬਹੁਤ ਪਿਆਰੀ ਜੀ ਲੇਸ, ਲਾਜਵਾਬ ਪੀਸ ਹੈ ਜੀ, ਸਿਰਫ ਔਰ ਸਿਰਫ 1375 ਰੁਪਏ। ਕੁਝ ਵੀ ਰੇਟ ਨਹੀਂ ਹੈਗਾ ਚੀਜ਼ ਦੇ ਅਕੋਰਡਿੰਗ। ਇਹ ਦੇਖੋ, ਸੁਪਰ। ਠੀਕ ਹੈ ਜੀ। ਨੈਕਸਟ, ਇਹ ਦੇਖੋ, ਪੂਰਾ ਕੰਮ ਕਰਿਆ ਵਾ। ਜਿਨ੍ਹਾਂ ਨੇ ਸੂਟ ਇਹ ਵੇਅਰ ਕਰੇ ਹੋਏ ਆ ਸੀਜ਼ਨ 'ਚ, ਸੂਟ ਕਿੰਨੇ ਕੋਸਟਲੀ ਸੀ, ਦੇਖ ਸਕਦੇ ਆ ਤੁਸੀਂ। ਹੱਥ ਦਾ ਕੰਮ ਹੈ ਜੀ, ਪੂਰਾ ਨੋਟ ਵਰਕ। ਇਹ ਦੇਖੋ, ਪੂਰਾ ਨੋਟ ਵਰਕ ਤੇ ਬਲੌਕ ਪੇਂਟ ਦੇ ਨਾਲ ਬਿਲਕੁਲ ਕੱਚੀ ਕੱਚੀ ਕਾਟਨ ਦਾ ਸੂਟ। ਇਹ ਬੈਕ ਸਾਈਡ, ਠੀਕ ਹੈ, ਲੈਮਨ ਜਿਹਾ ਰੰਗ ਹੈ, ਬੜਾ ਮਿੱਠਾ ਮਿੱਠਾ ਜਿਹਾ। ਇਹ ਬਾਟਮ ਆ ਤੇ ਇਹ ਰਹੇਗਾ ਤੁਹਾਡਾ ਦੁਪੱਟਾ। ਇਹ ਦੇਖੋ, ਫੁੱਲ ਪਿਓਰ ਦੀ ਚੁੰਨੀਆਂ ਦੇ ਪੀਸ ਹੈ ਜੀ, ਫੁੱਲ ਪਿਓਰ ਦੀ, ਚਾਰੋਂ ਪਾਸੇ ਬਲੌਕ ਪੇਂਟ ਦਾ ਬਾਰਡਰ, ਸਕਿਨ ਕਲਰ ਪੀਸ ਇੱਕੋ ਹੈ ਜੀ, ਸਕਿਨ ਕਲਰ। ਇਹ ਦੇਖੋ, ਲਾਜਵਾਬ ਪੀਸ। ਆ ਦੇਖੋ, ਲਾਜਵਾਬ ਵਾਓ ਸੂਟ, ਜਿਸ ਤਰ੍ਹਾਂ ਇੱਕਦਮ ਹੁੰਦਾ ਹੈ ਨਾ ਕਿ ਹਾਂ ਸੀ ਹੁਣ ਸੀਜ਼ਨ 'ਚ ਲੈ ਕੇ ਰੱਖ ਲਓ ਜੀ ਤੁਸੀਂ ਆਫ 'ਚ। ਇਹ ਦੇਖੋ, ਇਹ ਬਾਟਮ, ਇਹ ਬਟਨ ਪੱਟੀ ਤੇ ਬਹੁਤ ਜ਼ਬਰਦਸਤ ਜਿਹਾ ਦੁਪੱਟਾ, ਡਿਜ਼ਾਈਨਰ ਪੀਸ। ਕਿਸੇ ਅੱਛੇ ਨੂੰ ਗਿਫਟ ਕਰਨਾ ਜਾਂ ਖੁਦ ਵੇਅਰ ਕਰਨਾ, ਇੱਕ ਸਮਾਰਟ ਲੁੱਕ ਦਾ ਪੀਸ, ਕੰਬੀਨੇਸ਼ਨ, ਕਲਰ ਸਭ ਕੁਝ ਪਰਫੈਕਟ। ਨੈਕਸਟ ਪੀਸ, ਦੇਖੋ ਜੀ, ਬਹੁਤ ਪਿਆਰਾ ਪੀਸ, ਜ਼ਬਰਦਸਤ ਪੀਸ। ਬਾਟਮ, ਚੁੰਨੀ ਦੇਖੋ ਜੀ। ਇਹ ਸਾਰੇ ਪੀਸ ਖੁੱਲੂਗੇ ਜੀ ਤੁਹਾਡੇ, ਖੂਬ ਲੰਬੀ ਲੰਬੀ ਫੁੱਲ ਪਿਓਰ ਦੇ ਟਾਈ ਐਂਡ ਡਾਈ ਦੇ ਦੁਪੱਟੇ। ਇਹਨੂੰ ਧੋ ਕੇ ਚਾਰੋਂ ਪਾਸੇ ਫੜ ਕੇ ਸੁਖਾਓ ਜੀ, ਖੂਬ ਲੰਬਾ ਚੌੜਾ ਦੁਪੱਟਾ ਬਣੂਗਾ, ਬਹੁਤ ਪਿਆਰਾ ਜਿਹਾ। ਠੀਕ ਹੈ, ਨੈਕਸਟ ਕਲਰ, ਇਹ ਸ਼ਰਟ, ਇਹ ਬਾਟਮ ਤੇ ਇਹਦਾ ਫੁੱਲ ਪਿਓਰ ਦਾ ਦੁਪੱਟਾ। ਇਹ ਦੇਖੋ, ਪੂਰੇ ਤੇ ਬਲੌਕ ਪੇਂਟ, ਫੁੱਲ ਪਿਓਰ ਦਾ ਸਰਦਾਰੀ ਦੁਪੱਟਾ, ਬਿਲਕੁਲ ਸੌਫਟ ਜਿਹਾ ਜ਼ਬਰਦਸਤ ਸੂਟ। ਤੇ ਕਾਟਨ ਇਦਾਂ ਦੀ ਹੈ ਨਾ ਜੀ, ਹੰਢਾਓ ਤੇ ਪਾਓ, ਮਜ਼ੇਦਾਰ ਕਾਟਨ, ਜਿਹੜੀ ਮਤਲਬ ਕਿ 12 ਮਹੀਨੇ ਚੱਲਦੀ ਹੈ, ਉਹ ਕਾਟਨ ਹੈ ਜੀ, ਜਾਨਦਾਰ। ਨੈਕਸਟ ਪੀਸ, ਕਿਉਂਕਿ 2-3 ਦਿਨ ਪਾਉਂਗੀ ਜੀ ਮੈਂ ਵੀਡੀਓ, ਫਿਰ ਸਾਰਾ ਹੁਣ ਕਾਟਨ ਹੋ ਜਾਊਗਾ ਕਲੀਅਰ ਜੀ, ਫਿਰ ਅੱਗੇ ਦੂਜਾ ਕੰਮ ਚੱਲ ਜਾਣਾ। ਇਸ ਕਰਕੇ ਜਿਨ੍ਹਾਂ ਨੂੰ ਚਾਹੀਦਾ ਹੈ ਫਟਾਫਟ ਬੁੱਕ ਕਰਾ ਲਓ ਜੀ। ਬਸ ਹੁਣ ਦੋ ਚਾਰ ਵੀਡੀਓ ਹੋਰ ਆ ਜਾਊਗੀ ਕੁਝ ਸੇਲ ਦੀਆਂ, ਉਸ ਤੋਂ ਬਾਅਦ ਫਿਰ ਫਰੈਸ਼ ਚ ਹੀ ਆ ਜਾਣਾ ਸਾਰਾ। ਇਹ ਦੇਖੋ ਜੀ, ਦੇਖੋ ਲਾਜਵਾਬ ਦੁਪੱਟਿਆਂ ਦੇ ਨਾਲ ਲਾਜਵਾਬ ਸੂਟ, ਜ਼ਬਰਦਸਤ। ਨੈਕਸਟ ਕਲਰ, ਇਹ ਦੇਖੋ, ਮੂੰਹ ਬੋਲਦੇ ਪੀਸ ਹੈ ਜੀ। ਦੇਖੋ ਕਿਆ ਪਿਆਰਾ ਪੀਸ ਹੈ, ਕਿਆ ਨੈਕ ਦਾ ਡਿਜ਼ਾਈਨ ਹੈ। ਇਹ ਇਹਦੀ ਬਾਟਮ ਹੈ ਤੇ ਇਹਦਾ ਮਿਲੇਗਾ ਦੁਪੱਟਾ। ਇਹ ਦੇਖੋ, ਫੁੱਲ ਬੰਧੇਜ ਦਾ ਬਹੁਤ ਪਿਆਰਾ ਜਿਹਾ ਦੁਪੱਟਾ। ਠੀਕ ਹੈ ਜੀ, ਨੈਕਸਟ ਕਲਰ ਦੇਖੋ, ਇਹ ਉਹਦੇ ਵਿੱਚ ਫਿਰੋਜੀ ਜਿਹੜਾ ਦਿਖਾਇਆ ਸੀ, ਇਹ ਉਹਦੇ ਵਿੱਚ ਫਿਰੋਜੀ। ਲੈ ਦਿਖਾਵਾਂ। ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਪੀਸ ਦੇਖੋ। ਇਹ ਇਹਦੀ ਉਹ ਚੁੰਨੀ ਜਿਹੜਾ ਉਹ ਦੂਜਾ ਦਿਖਾਇਆ ਸੀ ਮੈਂ ਉਹਦੇ ਨਾਲ ਦਾ, ਇਹ ਫਿਰੋਜੀ। ਦੇਖੋ, ਦੇਖੋ ਪੀਸ, ਮਜ਼ੇਦਾਰ ਪੀਸ ਹੈ ਜੀ, ਬਿਲਕੁਲ ਮਜ਼ੇਦਾਰ ਗਰਲਿਸ਼ ਲੁੱਕ ਚ। ਇਹ ਦੇਖੋ, ਇਹ ਬਾਟਮ, ਬਾਟਮ ਦੇ ਨਾਲ ਦਾ ਪੈਚ ਲੱਗ ਰਿਹਾ, ਇਹ ਬਾਟਮ ਤੇ ਇਹ ਮਿਲੇਗਾ ਬੜਾ ਪਿਆਰਾ ਜਿਹਾ ਦੁਪੱਟਾ। ਆ ਲਓ, ਠੀਕ ਹੈ। ਨੈਕਸਟ ਇਹ ਦੇਖੋ ਜੀ ਸ਼ਰਟ, ਬਿਲਕੁਲ ਕਾਟਨ ਮਜ਼ੇਦਾਰ। ਇਹ ਦੇਖੋ ਡਿਜ਼ਾਈਨ, ਇਹ ਐਮਬਰਾਇਡਰੀ ਹੈ ਜੀ ਸਾਰੇ ਚ, ਚਿਕਨ ਦੇ ਟਾਈਪ ਹੋਈ ਵੀ। ਦੇਖੋ, ਇਹ ਚਿਕਨ ਦੇ ਟਾਈਪ ਐਮਬਰਾਇਡਰੀ ਹੋਈ ਵੀ ਹੈ ਸਾਰੀ। ਬਲੈਕ ਕਲਰ ਹੈ, ਛੋਟੀ ਛੋਟੀ ਬੁੱਟੀਆਂ, ਇਹ ਘੇਰੇ ਤੇ ਵਰਕ। ਠੀਕ ਹੈ। ਇਹ ਮਿਲੇਗਾ ਤੁਹਾਨੂੰ ਬਾਜੂ ਤੇ। ਠੀਕ ਹੈ। ਇਹ ਮਿਲੇਗੀ ਬਾਟਮ ਤੇ ਇਹ ਮਿਲੇਗਾ ਦੁਪੱਟਾ, ਫੁੱਲ ਪਿਓਰ ਦਾ ਦੁਪੱਟਾ। ਇਹ ਲਓ। ਨੈਕਸਟ ਪੀਸ ਆ ਦੇਖੋ, ਅੰਬੀ ਦਾ ਡਿਜ਼ਾਈਨ ਗਲੇ ਤੇ, ਦੇਖੋ ਕਿਆ ਸ਼ਾਨਦਾਰ ਪੀਸ। ਇਹ ਦੇਖੋ, ਲਾਜਵਾਬ ਜਿਹਾ ਇਹਦਾ ਦੁਪੱਟਾ ਟਾਈ ਐਂਡ ਡਾਈ ਦਾ, ਬਹੁਤ ਸੋਹਣਾ ਦੁਪੱਟਾ। ਇਹ ਹੈ ਬਾਟਮ। ਠੀਕ ਹੈ। ਬਿਲਕੁਲ ਕਲੀਅਰੈਂਸ ਸੇਲ ਮਿਲ ਰਹੀ ਹੈ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ 'ਚ। ਜਿਨ੍ਹਾਂ ਨੂੰ ਕੱਪੜੇ ਦੀ ਨੌਲੇਜ ਹੈ, ਦੇਖੋ ਜੀ, ਉਹਨਾਂ ਨੂੰ ਪਤਾ ਚੱਲ ਜਾਂਦਾ ਹੈ ਕਿਹੜਾ ਕੱਪੜਾ ਕਿਸ ਟਾਈਪ ਦਾ ਹੈ। ਇਹ ਬਾਟਮ ਹੈ, ਇਹ ਬਟਨ ਪੱਟੀ ਹੈ। ਇਹ ਦੇਖੋ ਦੁਪੱਟਾ ਇਹਦਾ, ਜ਼ਬਰਦਸਤ ਦੁਪੱਟਾ ਦੇਖੋ, ਫੁੱਲ ਪਿਓਰ ਦਾ ਜ਼ਬਰਦਸਤ ਦੁਪੱਟਾ ਇਸ ਟਾਈਪ ਦਾ, ਬੜਾ ਸੋਹਣਾ ਰੰਗ। ਆ ਦੇਖੋ, ਇਹ ਬਾਟਮ, ਇਹਦਾ ਦੁਪੱਟਾ ਆ। ਠੀਕ ਹੈ। ਇੱਕ ਪੀਸ ਇਹ ਹੈ ਜੀ ਆਪਣਾ, ਇਹ ਹੈ ਜੀ ਆਪਣਾ ਲਾਸਟ ਪੀਸ ਹੁਣ ਵੀਡੀਓ ਦਾ। ਠੀਕ ਹੈ ਜੀ। ਜਿਹੜਾ ਜਿਹਨੂੰ ਪਸੰਦ ਆ ਰਿਹਾ, ਫਟਾਫਟ ਸਕਰੀਨਸ਼ਾਟ ਲੈਣਾ ਹੈ, ਆਪਣੇ WhatsApp number ਤੇ ਭੇਜਣਾ ਹੈ ਜੀ। ਆ ਦੇਖੋ, ਇਹ ਬਾਟਮ ਹੈ, ਇਹ ਚੁੰਨੀ ਹੈ। ਠੀਕ ਹੈ ਜੀ। ਇਹ ਸੀ ਜੀ ਕਲੈਕਸ਼ਨ ਆਪਣੀ ਕਾਟਨ ਦੇ ਸੂਟਾਂ ਦੀ ਤੇ ਨੈਕਸਟ ਵੀਡੀਓ 'ਚ ਫਿਰ ਮਿਲਦੇ ਹਾਂ ਬਹੁਤ ਛੇਤੀ ਜੀ। Thank you so much.